ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਾਏ, ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ, ਜਦੋਂ ਤੁਸੀਂ ਸਹਾਇਤਾ ਕਰੋ। ਹੁਣ ਕਵੀ ਸੰਤੋਖ ਸਿੰਘ ਜੀ ਕਹਿ ਰਹੇ ਹਾਂ ਕਿ ਉਸ ਅਕਾਲ ਪੁਰਖ ਨੇ ਹਜ਼ੂਰ ਨੂੰ ਗੋਦ ਵਿੱਚ ਬਿਠਾ ਆਪਣੇ ਵੱਲੋਂ ਪਿਆਰ ਬਖਸ਼ਿਸ਼ ਕੀਤਾ ਹੈ।
ਸ੍ਰੀ ਨਾਨਕ ਕੀ ਜੋਤ ਮਹਾਬਲ, ਨਵ ਸਰੀਰ ਬਿਖੇ ਪਰਸਾਏ।
ਕਹਿਣ ਲੱਗੇ ਧੰਨ ਗੁਰੂ ਨਾਨਕ ਸਾਹਿਬ ਕਿਰਪਾਲੂ ਜੀ ਦੀ ਜੋਤ ਹੈ ਜਿਹੜੀ ਹੁਣ ਨੌਵੇਂ ਸਰੀਰ ਦੇ ਵਿੱਚ ਵਿਚਰਦੀ ਪਈ ਹੈ। ਕਹਿਣ ਤੋਂ ਮੁਰਾਦ ਕਿ ਗੁਰੂ ਤੇਗ ਬਹਾਦਰ ਜੀ ਦੇ ਰੂਪ ਵਿੱਚ ਉਹ ਜੋਤ ਸੰਸਾਰ ਦਾ ਭਲਾ ਕਰ ਰਹੀ ਹੈ।
ਸੋ ਤਪਸੀ ਹੈ ਪਿਤਾ ਤੁਹਾਰੋ, ਸ਼ਾਂਤਮਤੀ ਸਭ ਕੋ ਸਪਤਾਏ।
ਕਹਿਣ ਲੱਗੇ ਉਸ ਜੋਤ ਦੇ ਮਾਲਕ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤੁਹਾਡੇ ਪਿਤਾ ਹੋਣਗੇ, ਜਿਨ੍ਹਾਂ ਦਾ ਅੰਦਰ ਸ਼ਾਂਤ ਹੈ, ਬੈਰਾਗੀ ਨੇ, ਨਾਮ ਰਸਕ ਨੇ, ਤੇ ਕਦੀ ਵੀ ਉਹਨਾਂ ਦੇ ਅੰਦਰੋਂ ਵਾਹਿਗੁਰੂ ਜੀ ਦੀ ਯਾਦ ਵਿਸਰੀ ਨਹੀਂ। ਉਹ ਤੁਹਾਡੇ ਸਤਿਕਾਰਯੋਗ ਪਿਤਾ ਹੋਣਗੇ।
ਇਤ ਸ੍ਰੀ ਤੇਗ ਬਹਾਦਰ ਗੁਰ ਜੀ ਬ੍ਰਿੰਦ ਤੀਰਥਨ ਤੀਰ ਨਿਵਾਸ।
ਇਧਰ ਦੁਸ਼ਟ ਦਮਨ ਸਤਿਗੁਰੂ ਜੀ ਨੂੰ ਤੋਰਿਆ ਜਾ ਰਿਹਾ ਹੈ, ਮਾਤ ਲੋਕ ਨੂੰ ਆਉਂਦੇ ਪਏ ਨੇ। ਦੂਜੇ ਪਾਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਇਸ ਮਦਰ ਦੇਸ਼ ਤੋਂ, ਪੰਜਾਬ ਦੀ ਧਰਤੀ ਤੋਂ ਕਿਰਪਾਲੂ ਦਾਤਾ ਜੀ ਆਪ ਪੂਰਬ ਵਾਲੇ ਪਾਸੇ ਨੂੰ ਲੋਕਾਂ ਦਾ ਉਧਾਰ ਕਰਨ ਲਈ, ਤੀਰਥਾਂ ਤੇ ਬੈਠੇ ਹੋਏ ਲੋਕਾਂ ਨੂੰ ਜੀ ਦਾਨ ਦੇਣ ਲਈ ਗੁਰੂ ਤੇਗ ਬਹਾਦਰ ਜੀ ਨੇ ਪਿਆਨਾ ਕੀਤਾ ਹੈ।
ਸਭ ਅਸਥਾਨ ਦਾਨ ਦੇ ਮਾਨੰਦ, ਪਾਵਨ ਤੇ ਪਾਵਨ ਕਰਤਾਸ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਜਾਂਦੇ ਆ, ਆਪਣੇ ਪਵਿੱਤਰ ਚਰਨ ਉਸ ਧਰਤੀ ਤੇ ਪਾ ਉਹਨੂੰ ਪਵਿੱਤਰ ਪੈ ਕਰਦੇ ਨੇ। ਜਿਹੜੀ ਮੈਲ ਤੀਰਥਾਂ ਤੇ ਇਸ਼ਨਾਨ ਕਰਕੇ ਵੀ ਨਹੀਂ ਉਤਰਦੀ ਪਈ, ਪੂਰੇ ਸਤਿਗੁਰੂ ਦੇ ਅੰਮ੍ਰਿਤ ਬਚਨ ਉਸ ਹਜ਼ੂਰ ਕਿਰਪਾਲੂ ਜੀ ਦੇ ਨਾਮ ਨਾਲ, ਉਹਨਾਂ ਦੇ ਚਰਨ ਪੈਣ ਦੇ ਨਾਲ ਸਾਰੇ ਪਾਪ ਦਗਧ ਹੁੰਦੇ ਹਨ।
ਇਸ ਬਿਧ ਕਰੀ ਆਰਾਧਨਾ ਆਲਖ ਰੂਪ ਗੁਰਦੇਵ।
ਸਤਿਗੁਰੂ ਗੁਰੂ ਤੇਗ ਬਹਾਦਰ ਜੀ ਜਿੱਥੇ ਵੀ ਗਏ, ਉਹ ਅਲਖ ਦੀ ਆਰਾਧਨਾ ਉਸ ਪਰਮ ਪਿਤਾ ਪਰਮੇਸ਼ਵਰ ਦੀ ਯਾਦ ਵਿੱਚ ਜੁੜੇ ਰਹੇ ਹਨ।
ਪਰਮ ਪਰਸੀਦੇ ਜਾਨ ਕੇ ਨਿਸਬਾਸਰ ਕੀ ਸੇਵ।
ਗੁਰੂ ਤੇਗ ਬਹਾਦਰ ਜੀ ਦੀ ਨਿਸ ਬਾਸੁਰ ਦੀ ਭਗਤੀ ਨੂੰ ਸਿਮਰਨ ਨੂੰ ਦੇਖ ਕੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਰੀਝ ਪਏ ਖਾਨਾ।
ਦੁਸ਼ਟ ਦਮਨ ਪੜਬੋ ਕਰੇ ਆਪਣੀ ਅਸ ਕੋ ਜਾਨ।
ਕਹਿੰਦੇ ਨੇ ਉਸ ਅਕਾਲ ਪੁਰਖ ਨੇ ਦੁਸ਼ਟ ਦਮਨ ਸਤਿਗੁਰੂ ਜੀ ਨੂੰ ਆਪਣੀ ਅੰਸ਼ ਆਪਣਾ ਪੁੱਤਰ ਜਾਣ ਕੇ ਭੇਜਣਾ ਹੈ।
ਮੋਹ ਪੁੱਤਰ ਕਰਬੋ ਚਹਤ ਅਸੰਕਲਪ ਪਛਾਣ।
ਗੁਰੂ ਕਲਗੀਧਰ ਜੀ ਸੋਚ ਰਹੇ ਹਾਂ ਕਿ ਇਹ ਪੂਰਬਲੇ ਜਨਮ ਦੀ ਗਾਥਾ ਹੈ ਕਿ ਸਾਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਆਪਣਾ ਪੁੱਤਰ ਬਣਾਣਾ ਲੋਚਦੇ ਹਨ।
ਤੀਰਥ ਰਾਤਰ ਬਹਿਣੀ ਉੱਪਰ ਬੀਤ ਗਏ ਜਬ ਖਟ ਮਾਸ।
ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਜੀ ਦੇ ਮਾਤਾ ਮਾਤਾ ਨਾਨਕੀ ਜੀ, ਭਾਈ ਦਿਆਲ ਦਾਸ ਜੀ, ਭਾਈ ਮਿਹਰ ਚੰਦ ਵਰਗੇ ਜਿਹੜੇ ਗੁਰਸਿੱਖ ਨੇ ਉਹ ਤਰਬੈਣੀ ਜਾ ਪਹੁੰਚੇ ਨੇ। ਛੇ ਮਹੀਨੇ ਤਰਬੈਣੀ ਪਹੁੰਚਿਆ ਹੋ ਗਏ ਹਨ।
ਪੁੰਨ ਦਾਨ ਦਿਨ ਕਰਤ ਬਤਾਏ, ਤਹੀ ਆਨ ਕੀਨਸ ਪ੍ਰਕਾਸ਼।
ਉਸ ਤਰਬੈਣੀ ਦੀ ਧਰਤੀ ਤੇ ਅਨੇਕਾਂ ਜੀਵਾਂ ਨੂੰ ਪੁੰਨ ਦਾਨ ਤੋਂ ਮੁਰਾਦ ਉਹਨਾਂ ਨੂੰ ਨਾਮ ਦਾ ਦਾਨ ਦਿੱਤਾ, ਉਹਨਾਂ ਨੂੰ ਭਗਤੀ ਦਾ ਦਾਨ ਦਿੱਤਾ। ਤੇ ਇੱਥੇ ਹੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਿਹਰ ਪੈ ਕਰਦੇ ਆ ਕਿ ਸਾਡਾ ਨਿਵਾਸ ਮਾਤਾ ਜੀ ਦੀ ਕੁੱਖ ਵਿੱਚ ਹੋਇਆ ਹੈ। ਸਤਿਗੁਰੂ ਨੇ ਇਹ ਬਚਨ ਦਸਮ ਦੀ ਬਾਣੀ ਵਿੱਚ ਕਹੇ, ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤੈ। ਤੇ ਅਗਲੀ ਤੋਕੇ ਤਈ ਪ੍ਰਕਾਸ਼ ਹਮਾਰਾ ਭਇਓ। ਤਵੱਜੋ ਦਿਆਂ ਜੇ, ਅਜੇ ਪਟਨਾ ਸ਼ਹਿਰ ਨਹੀਂ ਆਇਆ, ਉਹ ਮੈਂ ਅੱਗੇ ਅਰਜ਼ ਕਰਾਂਗਾ ਜਦੋਂ ਆਗਮਨ ਦਾ ਸਮਾਂ ਆਉਣਾ। ਕਹਿੰਦੇ ਨੇ ਉਸ ਤਰਬੈਣੀ ਦੀ ਧਰਤੀ ਤੇ, ਉਸ ਅਸਥਾਨ ਤੇ ਸਾਡਾ ਪ੍ਰਕਾਸ਼ ਮਾਤਾ ਗੁਜਰੀ ਜੀ ਦੀ ਕੁੱਖ ਵਿੱਚ ਹੋਇਆ ਹੈ। ਤਈ ਪ੍ਰਕਾਸ਼ ਹਮਾਰਾ ਭਇਓ, ਉਥੇ ਉਦਰੈ ਮਾਹਿ ਆਏ ਕੀਆ ਨਿਵਾਸ। ਸਾਹਿਬ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਿਹਰ ਕਰਦੇ ਆ। ਤੇ ਇੱਥੇ ਕਵੀ ਜੀ ਕਹਿ ਰਹੇ ਆ ਕਿ ਛੇ ਮਹੀਨੇ ਤਰਬੈਣੀ ਬਤੀਤ ਹੋ ਚੁੱਕੇ ਹਨ।
ਸ੍ਰੀ ਗੁਜਰੀ ਗਰਭ ਧਾਰਿਓ ਪਾਵਨ, ਬਰਦੇ ਚੰਦ ਸਮਚਾਰ ਉਜਾਸ।
ਹੁਣ ਮਾਤਾ ਗੁਜਰੀ ਜੀ ਦੇ ਅੰਦਰ ਜਦੋਂ ਉਸ ਪਿਆਰੇ ਸਤਿਗੁਰੂ ਜੀ ਦਾ ਨਿਵਾਸ ਹੈ ਤੇ ਕਹਿੰਦੇ ਨੇ ਮਾਤਾ ਦੀ ਸ਼ੋਭਾ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਹਨਾਂ ਦੇ ਚਿਹਰੇ ਨੂੰ ਦੇਖ ਕੇ ਸ਼ਾਂਤੀ ਹੈ। ਅਸਲ ਵਿੱਚ ਪਹਿਲਾਂ ਵੀ ਪੂਰਨ ਟਿਕਾ ਸੀ ਤੇ ਗੁਰਮੁਖੋ ਅੱਜ ਤਾਂ ਇਹ ਸੰਸਾਰੀ ਲੋਕ ਵੀ ਮੰਨਦੇ ਪਏ ਨੇ ਕਿ ਚੰਗੀ ਸੰਤਾਨ ਕੁੱਖ ਵਿੱਚ ਪੈਰ ਧਰਦਾ ਹੈ ਤੇ ਮਾਂ ਦੇ ਵਰਤਨ ਵਿਹਾਰ ਦੇ ਵੀ ਤਬਦੀਲੀ ਆ ਜਾਂਦੀ ਏ। ਤੇ ਜਿੱਥੇ ਰਹਿਮਤਾਂ ਦਾ ਸਾਈਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਨਿਵਾਸ ਕੀਤਾ, ਉਹ ਕੁੱਖ ਤੇ ਉਹ ਸਮਾਂ ਕਿੰਨਾ ਕੁ ਭਾਗਾਂ ਵਾਲਾ ਹੋਵੇਗਾ। ਮਾਤਾ ਗੁਜਰੀ ਜੀ ਨੂੰ ਦੇਖ ਕੇ ਮਾਤਾ ਨਾਨਕੀ ਅੱਤ ਦੇ ਪ੍ਰਸੰਨ ਖਾਨਾ।
ਜਹ ਕੈ ਇਸਤਰੀ ਜੋ ਅਵਲੋਕੈ, ਬਿਸਮੈ ਪ੍ਰੇਮ ਪਰੇ ਦੁਤਰਾਸ।
ਜਿਹੜੇ ਜਿਹੜੇ ਵੀ ਮਾਤਾ ਗੁਜਰੀ ਜੀ ਨੂੰ ਦੇਖਦੇ ਨੇ ਉਹ ਪ੍ਰਸੰਨ ਹੁੰਦੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਘਰ ਦੀਨ ਦੁਨੀ ਦੇ ਸਾਈਂ ਆ ਰਹੇ ਹਨ।
ਦੇਖ ਨੁਖਾ ਕੋ ਮਾਤ ਨਾਨਕੀ, ਬਦਿਓ ਆਨੰਦ ਨਾਰ ਦੇ ਸਮਾਏ।
ਉਸ ਵੇਲੇ ਮਾਤਾ ਨਾਨਕੀ ਜੀ ਜਦੋਂ ਆਪਣੀ ਨੂੰਹ ਨੂੰ ਦੇਖਦੇ ਨੇ ਤੇ ਉਹਨਾਂ ਦੇ ਅੰਦਰ ਦਾ ਚਾਅ ਝੱਲਿਆ ਨਹੀਂ ਜਾਂਦਾ। ਆਪਣੇ ਪਤੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦੇ ਬਚਨ ਵੀ ਉਹਨਾਂ ਨੂੰ ਯਾਦ ਆਉਂਦੇ ਹਨ।
ਦਾਨ ਬਹੁਤ ਰੰਕਨ ਕੋ ਦੀਨਸ, ਲੇਤ ਆਸ ਕਾ ਕੋ ਹਰ ਖਾਏ।
ਮਾਤਾ ਨਾਨਕੀ ਜੀ ਨੇ ਅਨੇਕਾਂ ਗਰੀਬਾਂ ਨੂੰ ਦਾਨ ਪੁੰਨ ਕੀਤਾ ਹੈ। ਲੋੜਵੰਦ ਲੋਕ ਆਉਂਦੇ ਆ, ਉਹਨਾਂ ਨੂੰ ਬਸਤਰ, ਅੰਨ, ਪੈਸਾ ਜੋ ਕੁਛ ਵੀ ਕੋਈ ਮੰਗੇ, ਮੂੰਹ ਮੰਗੀ ਰਹਿਮਤ ਮਿਲਦੀ ਹੈ।
ਮਹਾਪਰਤਾਪੀ ਸੁਤ ਕੇ ਸੁਤ ਹਵੇ, ਪਤ ਕੋ ਬਾਕ ਅਬੇ ਬਿਦਤਾਏ।
ਤੇ ਅੱਜ ਮਾਤਾ ਨਾਨਕੀ ਜੀ ਦੇ ਕੰਨਾਂ ਵਿੱਚ ਇਹ ਆਵਾਜ਼ ਤਰਬੈਣੀ ਦੀ ਧਰਤੀ ਤੇ ਗੂੰਜਦੀ ਹੈ, ਜਿਹੜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਤੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਉਹ ਕਿਹੜੀ ਗੱਲ ਸੀ ਕਿ ਜਿਹੜੀ ਅੱਜ ਵਾਰ-ਵਾਰ ਚੇਤੇ ਪਈ ਆਉਂਦੀ ਹੈ? ਅਸਲ ਵਿੱਚ ਜਿਸ ਦਿਨ ਮਾਤਾ ਨਾਨਕੀ ਜੀ ਨੇ, ਕਿਉਂਕਿ ਉਸ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੈ, ਉਹ ਕਿਹੜੇ ਬਚਨ, ਉਹ ਕਿਹੜੀ ਗੱਲ ਜਿਹੜੀ ਮਾਤਾ ਨਾਨਕੀ ਜੀ ਨੂੰ ਪਤੀ ਦੀ ਯਾਦ ਪਈ ਆਉਂਦੀ ਹੈ। ਜਿਸ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਤਾ ਗੱਦੀ ਆਪਣੇ ਪੋਤੇ ਗੁਰੂ ਹਰਰਾਏ ਸਾਹਿਬ ਨੂੰ ਦੇ ਦਿੱਤੀ, ਮਾਤ ਨਾਨਕੀ ਜੀ ਨੇ ਹਜ਼ੂਰ ਨੂੰ ਪ੍ਰਸ਼ਾਦ ਪਾਣੀ ਛਕਾਉਂਦਿਆਂ ਇੱਕ ਬੇਨਤੀ ਕੀਤੀ ਸੀ, ਦਾਤਾ ਜੀ ਦੇਖੋ ਹਰ ਰਾਏ ਸਤਿਗੁਰੂ ਬਣ ਗਏ ਨੇ, ਮੇਰਾ ਪੁੱਤਰ ਇਹਦੇ ਵਿੱਚ ਈਰਖਾ ਰੱਖ ਕੇ ਨਹੀਂ, ਆਪ ਜੀ ਪਿਆਨਾ ਪੈ ਕਰਦੇ ਹੋ, ਮੇਰਾ ਪੁੱਤਰ ਤੇਗ ਬਹਾਦਰ, ਉਥੇ ਇਹ ਸ਼ਬਦ ਸਨ, ਨਾ ਤਾਂ ਕਦੀ ਕਿਸੇ ਮਸੰਦ ਨੂੰ ਮਿਲਦਾ ਹੈ, ਨਾ ਇਹ ਸੰਗਤ ਵਿੱਚ ਚੋਖਾ ਵਿਚਰਦਾ ਹੈ। ਜਦੋਂ ਕਿਤੇ ਤੁਸੀਂ ਆਪ ਜੀ ਸਾਹਮਣੇ ਆਉਂਦੇ ਹੋ ਤੇ ਮੇਰਾ ਪੁੱਤਰ ਨੀਵੀਂ ਪਾ ਕੇ ਬੈਠ ਜਾਂਦਾ ਹੈ, ਧਨ ਇਹ ਨਹੀਂ ਕਮਾਉਂਦਾ ਪਿਆ, ਸੰਬੰਧ ਇਹਦੇ ਲੋਕਾਂ ਨਾਲ ਨਹੀਂ, ਤੇ ਤੁਸੀਂ ਇੱਕ ਕਿਰਪਾ ਕਰਕੇ ਦੱਸੋ ਮੇਰੇ ਪੁੱਤਰ ਦਾ ਗੁਜ਼ਾਰਾ ਤੁਹਾਡੇ ਤੋਂ ਬਿਨਾਂ ਕਿਵੇਂ ਹੋਵੇਗਾ? ਹਜ਼ੂਰ ਉਦਣ ਤਰੁੱਠੇ ਤੇ ਤਿੰਨ ਦਾਤਾਂ ਦਿੱਤੀਆਂ ਸਨ। ਇੱਕ ਆਪਣਾ ਖੱਤ ਪੂੰਝਣ ਵਾਲਾ ਰੁਮਾਲ ਦੇ ਦਿੱਤਾ, ਕਹਿਣ ਲੱਗੇ ਨਾਨਕੀ ਝੋਲੀ ਕਰ, ਮੈਂ ਰੁਮਾਲ ਤੇਰੀ ਝੋਲੀ ਵਿੱਚ ਪਾਨਾ ਵਾਂ। ਤੇ ਇੱਕ ਸਿੱਖ ਵਿਦਵਾਨ ਕਹਿੰਦਾ ਹੈ, ਅਸਲ ਵਿੱਚ ਬਾਪੂ ਦਾ ਦਿੱਤਾ ਹੋਇਆ ਰੁਮਾਲ ਹੀ ਚਾਦਰ ਬਣ ਗਿਆ ਸੀ। ਜਿੱਦਣ ਹਿੰਦੁਸਤਾਨ ਦੀ ਪੱਤ ਦਾ ਨਗੇਜ ਹੋਣ ਲੱਗਾ ਤੇ ਬਾਪੂ ਦਾ ਰੁਮਾਲ ਚਾਦਰ ਬਣ ਗਿਆ, ਤੇ ਪੁੱਤਰ ਨੇ ਚਾਦਰ ਬਣ ਕੇ ਇਸ ਦੇਸ਼ ਦੀ, ਇੱਥੋਂ ਦੇ ਹਿੰਦੂ ਧਰਮ ਦੀ ਪੱਤ ਨੂੰ ਢੱਕ ਲਿਆ। ਦੂਸਰੀ ਦਾਤ ਮੇਰੇ ਕਿਰਪਾਲੂ ਜੀ ਨੇ ਦਿੱਤੀ, ਆਪਣੇ ਕੋਲੋਂ ਇੱਕ ਕਟਾਰ ਦਿੱਤੀ ਸੀ, ਕੁਝ ਖੰਜਰ ਵੀ ਕਹਿੰਦੇ ਨੇ, ਕਟਾਰ ਦਿੱਤੀ ਤੇ ਇੱਕ ਪੋਥੀ ਦਿੱਤੀ ਤੇ ਮੁਸਕਰਾ ਕੇ ਕਿਹਾ, ਨਾਨਕੀ ਸਮਾਂ ਅਜੇ ਨਹੀਂ ਆਇਆ, ਆਹ ਕਟਾਰ ਮੇਰੇ ਪੋਤੇ ਨੂੰ ਦੇਈਂ। ਜਦੋਂ ਪੋਤਾ ਸ਼ਬਦ ਸੁਣਿਆ ਤੇ ਮਨ ਚਾਅ ਵਿੱਚ ਆ ਗਿਆ ਕਿ ਆਖਰ ਮੇਰੇ ਪੁੱਤਰ ਗੁਰੂ ਤੇਗ ਬਹਾਦਰ ਜੀ ਬਣਨਗੇ। ਕਹਿਣ ਲੱਗੇ ਰੁਮਾਲ ਮੇਰੇ ਪੁੱਤਰ ਨੂੰ ਦੇਈਂ, ਕਟਾਰ ਮੇਰੇ ਪੋਤੇ ਨੂੰ ਦੇਈਂ, ਪੋਥੀ ਇਸ ਮੇਰੀ ਨੂੰਹ ਨੂੰ ਦੇਈਂ, ਇਹ ਸ਼ਬਦਾਂ ਨੂੰ ਦ੍ਰਿੜ ਕਰਕੇ ਰੱਖੇ। ਤੇਰੇ ਪੁੱਤਰ ਨੇ ਇੱਕ ਦਿਨ ਇਸ ਜੋਤ ਦਾ ਮਾਲਕ ਬਣਨਾ, ਪਰ ਸਮੇਂ ਤੋਂ ਪਹਿਲਾਂ ਨਹੀਂ। ਅੱਜ ਤੂੰ ਕਹਿੰਦੀ ਹੈ ਮੇਰਾ ਪੁੱਤਰ ਮਸੰਦਾਂ ਨੂੰ ਨਹੀਂ ਮਿਲਦਾ, ਮੇਰਾ ਪੁੱਤਰ ਸੰਗਤ 'ਚ ਨਹੀਂ ਵਿਚਰਦਾ। ਕਹਿਣ ਲੱਗੇ ਅਸਲ ਵਿੱਚ ਜਿਤਨਾ ਅੰਦਰ ਇਹਦਾ ਟਿਕਿਆ ਹੋਇਆ ਹੈ, ਆਉਣ ਵਾਲੇ ਸਮੇਂ ਵਿੱਚ ਜੋ ਕੁਝ ਇਹਨੇ ਕਰ ਜਾਣਾ, ਨਾ ਪਹਿਲਾਂ ਨਾਨਕੀ ਕਿਸੇ ਕੀਤਾ, ਨਾ ਕੋਈ ਅਗਾਂਹ ਕਰੇਗਾ। ਤੇ ਜਿਹੜਾ ਪ੍ਰਤਾਪੀ ਪੋਤਾ ਤੇਰੇ ਘਰ ਪੈਦਾ ਹੋਣਾ, ਸੱਚ ਜਾਣੀ ਸੰਸਾਰ ਵਿੱਚ ਉਹਦਾ ਸਾਨੀ ਵੀ ਕੋਈ ਨਹੀਂ। ਆ ਕਟਾਰ ਮੇਰੇ ਪੋਤੇ ਨੂੰ ਦੇਈਂ। ਅੱਜ ਮਾਤਾ ਨਾਨਕੀ ਜੀ ਨੂੰ ਚੇਤੇ ਪਿਆ ਹੁੰਦਾ ਹੈ ਕਿ ਮਾਨੋ ਮੈਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਬੈਠੀ ਹਾਂ ਤੇ ਮੇਰੇ ਪਤੀ ਮੇਰੀ ਝੋਲੀ ਵਿੱਚ ਰੁਮਾਲ ਪੈ ਪਾਉਂਦੇ ਨੇ, ਝੋਲੀ ਵਿੱਚ ਕਟਾਰ ਪੈ ਦਿੰਦੇ ਨੇ, ਪੋਥੀ ਪੈ ਦਿੰਦੇ ਨੇ, ਤੇ ਨਾਲੇ ਕਹੀ ਜਾ ਰਿਹਾ ਨਾਨਕੀ ਸਮਾਂ ਆਵੇਗਾ ਤੇਰੇ ਘਰ ਦੇ ਅੰਦਰ ਬਿਲਕੁਲ ਵੀ ਲੱਜਿਆ ਮਹਿਸੂਸ ਨਹੀਂ ਕਰਦਾ। ਜਿੱਦਣ ਨੂੰਹ ਧੀ ਕਿਸੇ ਦੀ ਕੁੱਖ ਵਿੱਚ ਆ ਕੇ ਮਾਲਕ ਦੀ ਰਹਿਮਤ ਨਾਲ ਕੋਈ ਜੀ ਟਿਕੇ, ਤੇ ਉਦਣ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੋ, ਦਾਤਾ ਤੂੰ ਮਿਹਰ ਕਰੀਂ, ਕੋਈ ਆਪਣੀ ਭਾਵਨਾ ਵਾਲਾ ਭੇਜੀਂ। ਹੁਣ ਦੇਖੋ ਉਧਰੇ ਵਿੱਚ ਅਜੇ ਨਿਵਾਸ ਕੀਤਾ ਹੈ ਤੇ ਮਾਤਾ ਨਾਨਕੀ ਜੀ ਨੇ ਅੱਜ ਸਾਰੇ ਗੁਰੂ ਸਾਹਿਬਾਨਾਂ ਨੂੰ ਚੇਤੇ ਕੀਤਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ, ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਹੈ ਕਿ ਹੇ ਮੇਰੇ ਮਾਲਕਾ, ਇਹ ਸੁਭਾਗ ਘੜੀ ਆਈ ਏ, ਤੂੰ ਮਿਹਰ ਕਰੀਂ ਮੇਰੇ ਇਸ ਘਰ ਵਿੱਚ ਉਹ ਆਏ ਜਿਹੜਾ ਗੁਰੂ ਨਾਨਕ ਸਾਹਿਬ ਦੇ ਨਾਮ ਨੂੰ ਚਾਰ ਚੱਕਾਂ ਵਿੱਚ ਰੁਸ਼ਨਾ ਦੇਵੇ। ਅੱਜ ਮਾਤਾ ਜੀ ਨੇ ਦੇਗ ਤਿਆਰ ਕੀਤੀ, ਸਿੱਖ ਸੰਗਤ ਨੇ ਅਰਦਾਸ ਕੀਤੀ ਹੈ।
ਮਹਿਮਾ ਮਹਾਪੁੱਤਰ ਕੀ ਜਾਣਤ, ਜਾਤੇ ਉਤਸਵ ਕੋ ਅਧਿਕਾਏ।
ਮਾਤਾ ਨਾਨਕੀ ਆਪਣੇ ਪੋਤਰੇ ਦੀ ਮਹਿਮਾ ਨੂੰ ਜਾਣਦੀ ਹੈ ਤੇ ਸੱਚ ਹੈ ਮਾਤ ਨਾਨਕੀ ਤੇਰੇ ਪੋਤੇ ਦਾ ਸਾਨੀ ਇਸ ਦੁਨੀਆ ਤੇ ਕੋਈ ਨਹੀਂ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਅੱਜ ਉਹ ਗੱਲ ਦੁਹਰਾਣੀ ਚਾਹਨਾ ਵਾਂ। ਇਸ ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਲੋਕ ਮਿਲਦੇ ਨੇ। ਇਨਸਾਨ ਸ਼ਬਦ ਅਸੀਂ ਵਰਤ ਲਈਏ। ਕੁਝ ਬੰਦੇ ਐਸੇ ਨੇ ਕਿ ਜਿਹੜੇ ਆਪ ਤਾਂ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਕਾਮਯਾਬ ਨਹੀਂ ਹੋਏ, ਤੇ ਜਿੱਥੇ ਚਾਰ ਬੰਦੇ ਖੜੇ ਹੋਣਗੇ ਉੱਥੇ ਕਹਿਣਗੇ ਮੈਂ ਫਲਾਣੇ ਦਾ ਪੋਤਾ ਵਾਂ, ਮੈਂ ਫਲਾਣੇ ਸਿੰਘ ਦਾ ਪੁੱਤਰ ਹਾਂ, ਤੇ ਲੋਕ ਕੀ ਕਰਨਗੇ? ਕਿਉਂਕਿ ਉਹਨਾਂ ਦੇ ਬਾਪ ਤੇ ਦਾਦੇ ਦਾ ਸਮਾਜ ਵਿੱਚ ਸਤਿਕਾਰ ਇੰਨਾ, ਆਪ ਉਹ ਨਿਕੰਮੇ ਨੇ। ਜਦੋਂ ਕਹਿੰਦੇ ਨੇ ਮੈਂ ਫਲਾਣੇ ਦਾ ਪੋਤਾ ਵਾਂ, ਉਹ ਕਹਿੰਦਾ ਚੱਲ ਆ ਜਾ, ਮੈਂ ਉਹਦਾ ਬੜਾ ਮਾਣ ਕਰਨਾ, ਉਹਦਾ ਨਾਮ ਲੈ ਦਿੱਤਾ ਤੇ ਉਸ ਪੋਤੇ ਨੂੰ ਵੀ ਸਤਿਕਾਰ ਮਿਲ ਜਾਂਦਾ। ਤਵੱਜੋ ਦਿਆ ਜੇ, ਆਪ ਉਹ ਮਹਾਨ ਨਹੀਂ, ਆਪ ਉਹਨਾਂ ਦੀ ਕੋਈ ਕੰਟਰੀਬਿਊਸ਼ਨ, ਉਹਨਾਂ ਦਾ ਕੋਈ ਯੋਗਦਾਨ ਨਹੀਂ, ਪਰ ਆਪਣੇ ਬਾਪ ਤੇ ਦਾਦੇ ਦੇ ਨਾਂ ਕਰਕੇ ਉਹ ਸਤਿਕਾਰੇ ਜਾਂਦੇ ਆ। ਕੁਝ ਸੱਜਣ ਐਸੇ ਦੁਨੀਆ ਤੇ ਆਉਂਦੇ ਆ ਜਿਨ੍ਹਾਂ ਦੇ ਬਾਪ ਦਾਦਾ ਮਹਾਨ ਨਹੀਂ, ਉਹ ਆਪ ਇੰਨੇ ਕੁ ਮਹਾਨ ਹੋ ਜਾਂਦੇ ਨੇ ਤੇ ਜਦੋਂ ਕਿਤੇ ਉਹਨਾਂ ਦਾ ਬਾਪ ਕਿਤੇ ਖਲੋਤਾ ਕਹਿੰਦਾ ਕਿ ਫਲਾਣਾ ਮੇਰਾ ਪੁੱਤਰ ਏ, ਮੈਂ ਉਹਦਾ ਪਿਓ ਵਾਂ, ਹਾਲਾਂਕਿ ਉਹਦਾ ਆਪਣਾ ਕੋਈ ਜਾਗ ਯੋਗਦਾਨ ਨਹੀਂ, ਉਹ ਪੁੱਤਰ ਦਾ ਨਾਂ ਲੈਣ ਦੀ ਦੇਰ ਏ ਤੇ ਬਾਪ ਨੂੰ ਲੋਕੀ ਹੱਥਾਂ ਦੀਆਂ ਤਲੀਆਂ ਤੇ ਚੁੱਕ ਲੈਂਦੇ ਨੇ। ਤੀਸਰੀ ਤਰ੍ਹਾਂ ਦੇ ਉਹ ਲੋਕ ਨੇ ਕਿ ਜਿਹੜੇ ਆਪ ਵੀ ਮਹਾਨ ਨਹੀਂ, ਉਹਨਾਂ ਦੇ ਬਾਪ ਦਾਦੇ ਵੀ ਮਹਾਨ ਨਹੀਂ, ਪਰ ਉਹਨਾਂ ਦੀ ਆਉਣ ਵਾਲੀ ਪੀੜ੍ਹੀ ਸੰਤਾਨ ਇੰਨੀ ਮਹਾਨ ਹੁੰਦੀ ਏ, ਸੰਤਾਨ ਕਰਕੇ ਉਹ ਲੋਕ ਪੂਜੇ ਜਾਂਦੇ ਆ। ਮੈਂ ਕਹਿੰਦਾ ਹੇ ਸੱਚੇ ਪਾਤਸ਼ਾਹ ਗੁਰੂ ਕਲਗੀ ਵਾਲਿਆ, ਤੇਰੀ ਕੁੱਲ ਵਿੱਚੋਂ ਕਿਹਦੇ ਕਿਹਦਾ ਨਾਂ ਲੈ ਕੇ ਦੱਸਾਂ ਕਿੰਨੇ ਕੁ ਉਹ ਮਹਾਨ ਨੇ। ਹੇ ਮੇਰੇ ਸੱਚੇ ਪਾਤਸ਼ਾਹ, ਤੇਰੀ ਕੁੱਲ ਹੈ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜਿਹੜੇ ਆਪ ਮਹਾਨ ਨੇ ਤੇ ਜਿਨ੍ਹਾਂ ਦੇ ਥਾਂ ਨੂੰ ਦੇਖ ਕੇ ਅੱਜ ਹਰ ਬੰਦਾ ਕੂਕ ਕੇ ਕਹਿੰਦਾ ਹੈ ਕਿ ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਜਿਨ੍ਹਾਂ ਦੇ ਥਾਂ ਨੂੰ ਦੇਖ ਕੇ ਹਰ ਕੋਈ ਉੱਚੀ ਆਵਾਜ਼ ਵਿੱਚ ਕਹਿੰਦਾ ਹੈ ਕਿ ਡਿੱਠੇ ਸਭੇ ਥਾਨ ਨਹੀਂ ਤੁਧ ਜਿਹਾ। ਹੇ ਦਾਤਾ, ਜਦੋਂ ਤੁਹਾਡੀ ਇਸੇ ਕੁੱਲ ਵਿੱਚੋਂ ਤੁਹਾਡੇ ਪੜਦਾਦੇ ਵੱਲ ਝਾਤੀ ਮਾਰਨੇ ਆ, ਗੁਰੂ ਰਾਮਦਾਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਨ ਨੇ, ਤੇ ਜਦੋਂ ਉਹਨਾਂ ਦੇ ਪੜਦਾਦੇ ਗੁਰੂ ਅਰਜਨ ਦੇਵ ਜੀ ਵੱਲ ਦੇਖਨੇ ਆ, ਇੱਕ ਪਾਸੇ ਬਾਣੀ ਉਚਾਰਦੇ ਨੇ ਤੇ ਤੀਹ ਰਾਗਾਂ ਵਿੱਚ ਪੌਣੇ ਸੱਤ ਸੌ ਪੰਨਾ ਗੁਰੂ ਗ੍ਰੰਥ ਸਾਹਿਬ ਦਾ ਤਕਰੀਬਨ ਬਣਦਾ ਹੈ, ਜਿਹੜੀ ਗੁਰੂ ਅਰਜਨ ਦੇਵ ਜੀ ਦੀ ਰਸਨਾ ਵਿੱਚੋਂ ਬਾਣੀ ਉਚਾਰਨ ਕੀਤੀ। ਹੇ ਦਾਤਾ, ਤੇਰੇ ਪੜਦਾਦਾ ਬਾਣੀ ਦੇ ਬੋਹਿਤ ਨੇ, ਕੀਰਤਨ ਦੇ ਧਣੀ ਨੇ, ਉਹਨਾਂ ਦੇ ਕੋਲ ਇੰਨੀ ਰਹਿਮਤ ਤੇ ਕੇਵਲ ਕੀਰਤਨ ਤੇ ਬਾਣੀ ਦੇ ਧਣੀ ਨਹੀਂ, ਜੇ ਗੁਰਬਾਣੀ ਦੇ ਬੋਹਿਤ ਨੇ ਤੇ ਤੱਤੀ ਤਵੀ ਤੇ ਬੈਠਦੇ ਨੇ ਤੇ ਕੁਰਬਾਨੀ ਦੇ ਪੁੰਜ ਵੀ ਨੇ। ਤੁਸੀਂ ਗੁਰੂ ਰਾਮਦਾਸ ਕਰਕੇ ਮਹਾਨ, ਆਪਣੇ ਪੜਦਾਦਾ ਧੰਨ ਗੁਰੂ ਅਰਜਨ ਦੇਵ ਜੀ ਕਰਕੇ ਮਹਾਨ, ਤੇ ਜਦੋਂ ਤੁਹਾਡੇ ਦਾਦਾ ਜੀ ਵੱਲ ਝਾਤੀ ਮਾਰਨੇ ਆ, ਗੁਰੂ ਹਰਗੋਬਿੰਦ ਸਾਹਿਬ ਨੇ ਦੋ ਕਿਰਪਾਨਾਂ ਪਾਈਆਂ ਨੇ, ਅਕਾਲ ਦੇ ਤਖਤ ਤੇ ਬੈਠੇ ਨੇ, ਤੁਹਾਡੇ ਦਾਦਾ ਜੀ ਵੀ ਮਹਾਨ ਨੇ, ਜਿਨ੍ਹਾਂ ਨੂੰ ਭਾਈ ਗੁਰਦਾਸ ਕਹਿ ਰਹੇ ਨੇ ਕਿ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਤੁਸੀਂ ਦਾਦੇ ਕਰਕੇ ਮਹਾਨ ਹੋ। ਹੇ ਸੱਚੇ ਪਾਤਸ਼ਾਹ, ਦਾਦਾ ਪੜਦਾਦੇ ਕਰਕੇ ਮਹਾਨ ਨਹੀਂ, ਕੇਵਲ ਤੁਹਾਡੇ ਪਿਤਾ ਜੀ ਵੱਲ ਤੱਕੀਏ ਤੇ ਤੁਸੀਂ ਆਪਣੀ ਰਸਨਾ ਤੋਂ ਪਏ ਫਰਮਾਉਂਦੇ ਹੋ ਕਿ ਤੇਗ ਬਹਾਦਰ ਸ਼ੀ ਕਿਰਿਆ ਕਰੀ ਨਾ ਕਿਨੂੰ ਆਨ। ਪਿਤਾ ਮਹਾਨ, ਦਾਦਾ ਮਹਾਨ, ਪੜਦਾਦਾ ਮਹਾਨ। ਕੇਵਲ ਦਾਦਾ ਪੜਦਾਦਾ ਤੇ ਪਿਤਾ ਹੀ ਮਹਾਨ ਨਹੀਂ। ਹੇ ਮੇਰੇ ਸੱਚੇ ਪਾਤਸ਼ਾਹ, ਤੇਰੇ ਚਾਰ ਲਾਲਾਂ ਨੇ ਜਿਹੜੀ ਖੇਡ ਵਰਤਾ ਦਿੱਤੀ, ਤੂੰ ਪੁੱਤਰਾਂ ਕਰਕੇ ਵੀ ਮਹਾਨ ਏ, ਮਾਂ ਕਰਕੇ ਵੀ ਮਹਾਨ ਏ। ਤੇ ਸੱਚ ਜਾਣੀ ਬਤਾਲੀ ਸਾਲ ਦੀ ਉਮਰ ਵਿੱਚ ਜਿਤਨੇ ਕੋ ਬਚਿੱਤਰ ਨਾਟਕ ਤੁਸੀਂ ਖੇਡ ਗਏ, ਆਪਣੀ ਜ਼ਿੰਦਗੀ ਵਿੱਚ ਤੂੰ ਆਪਣੇ ਆਪ ਵੀ ਮਹਾਨ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ, ਦੇਖੋ ਅੱਜ ਮਾਤ ਨਾਨਕੀ ਚੇਤੇ ਵੀ ਕਰਦੀ ਏ ਬਚਨ ਕਿ ਆਪਣੇ ਪੋਤੇ ਦੀ ਆਮਦ ਤੋਂ ਪਹਿਲਾਂ ਉਹਨੇ ਦੇਗ ਬਣਾਈ ਏ, ਅਕਾਲ ਪੁਰਖ ਦਾ ਸ਼ੁਕਰ ਕੀਤਾ ਹੈ, ਗੁਰੂ ਨਾਨਕ ਸਾਹਿਬ ਜੀ ਦੇ ਸਾਰੇ ਸਰੂਪਾਂ ਨੂੰ ਯਾਦ ਪਈ ਕਰਦੀ ਹੈ।
ਮਨ ਹੀ ਮਨੇ ਮਨਾਵਤ ਪ੍ਰਭ ਕੋ, ਏਕੰਕਾਰ ਸਭਨ ਕੋ ਰਾਏ।
ਮਨ ਹੀ ਮਨ ਵਿੱਚ ਮਾਤਾ ਨਾਨਕੀ ਪ੍ਰਭੂ ਦਾ ਸ਼ੁਕਰਾਨਾ ਪਈ ਕਰਦੀ, ਸਿਮਰਨ ਦਿਨ ਰਾਤ ਹੁਣ ਕਰਨ ਲੱਗ ਪਏ ਨੇ। ਤੇ ਮਾਤ ਗੁਜਰੀ ਜੀ ਨੇ ਪਹਿਲਾਂ ਵੀ ਸਿਮਰਨ ਉਹ ਨਿਰੰਤਰ ਕਰਦੇ ਸਨ। ਸਿੱਖ ਤਵਾਰੀਖ ਦੇ ਲਿਖਾਰੀ ਕਹਿੰਦੇ ਨੇ, ਜਿਸ ਦਿਨ ਕੁੱਖ ਵਿੱਚ ਸੱਚੀ ਸਰਕਾਰ ਆਏ ਨੇ, ਮਾਤ ਗੁਜਰੀ ਜੀ ਦਾ ਕੋਈ ਵੀ ਇੱਕ ਪਲ ਗੁਰਬਾਣੀ ਤੇ ਨਾਮ ਤੋਂ ਬਿਨਾਂ ਵਿਅਰਥ ਨਹੀਂ ਗਿਆ। ਹਰ ਵੇਲੇ ਬਾਣੀ, ਹਰ ਵੇਲੇ ਨਾਮ, ਘਰ ਵਿੱਚ ਸਿਮਰਨ ਤੇ ਕੀਰਤਨ ਦੀ ਗੂੰਜ ਹੈ।
ਕਰੋ ਮਨੋਰਥ ਪੂਰਨ ਅਬ ਮਮ ਅਬ ਰਹੋ ਪ੍ਰਥੀਕਤ ਬਰਖ ਬਤਾਏ।
ਹੇ ਮੇਰੇ ਮਾਲਕ ਜੀ, ਤੁਸੀਂ ਕਰੋ ਕਿਰਪਾ, ਮੇਰੇ ਮਨ ਦੇ ਮਨੋਰਥ ਨੂੰ ਪੂਰਿਆਂ ਕਰੋ। ਮੈਂ ਕਈ ਸਾਲਾਂ ਤੋਂ ਇੰਤਜ਼ਾਰ ਪਈ ਕਰਦੀ ਸਾਂ ਕਿ ਮੇਰੇ ਪੁੱਤਰ ਦੇ ਇਸ ਘਰ ਨੂੰ ਭਾਗ ਲੱਗੇ। ਉਹ ਸੁਲੱਖਣੀ ਘੜੀ ਤੁਸੀਂ ਹੁਣ ਬਖਸ਼ਿਸ਼ ਕੀਤੀ ਹੈ।
ਸਦ ਬਲਹਾਰ ਜਾਉ ਤਿਸ ਦਿਨ ਪਰ, ਸੁਤ ਕੋ ਸੁਤ ਜਬ ਮੁਖ ਦਿਖਰਾਏ।
ਮਾਤਾ ਨਾਨਕੀ ਜੀ ਕਹਿੰਦੇ ਨੇ, ਮੈਂ ਉਸ ਦਿਨ ਤੋਂ ਵਾਰਨੇ ਬਲਿਹਾਰਨੇ ਜਾਵਾਂ ਜਿਸ ਦਿਨ ਮੈਂ ਆਪਣੇ ਸੁੱਤ ਦੇ ਸੁੱਤ ਦਾ ਮੁਖ ਦੇਖਣਾ ਹੈ। ਕਹਿਣ ਤੋਂ ਮੁਰਾਦ ਕਿ ਆਪਣੇ ਮੈਂ ਪੁੱਤਰ ਦੇ ਪੁੱਤਰ ਦਾ ਮੁਖ ਦੇਖਣਾ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਉਹਨਾਂ ਦੀ ਆਮਦ ਤੋਂ ਪਹਿਲਾਂ ਇਹ ਦਾਦੀ ਦੇ ਅੰਦਰ ਦੀ ਅਰਦਾਸ ਹੈ, ਇਹ ਦਾਦੀ ਦੇ ਅੰਦਰ ਦੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਪੁਕਾਰ ਹੈ।
ਗਨ ਮੰਗਲ ਕੇ ਗੁਰ ਮੰਗਲ ਰੂਪ, ਮਹਾ ਉਤਾਸਨ ਕੋ ਉਤਸ਼ਾਹੂ।
ਹਜ਼ੂਰ ਇਸ ਤਰਬੈਣੀ ਦੀ ਧਰਤੀ ਤੋਂ ਜਾ ਪਹੁੰਚੇ ਨੇ ਪਟਨਾ ਸਾਹਿਬ।
ਉੱਥੇ ਜਦੋਂ ਹਜ਼ੂਰ ਪਹੁੰਚੇ ਨੇ, ਇੱਧਰ ਗੁਰੂ ਕਲਗੀਧਰ ਜੀ ਦੀ ਆਮਦ ਹੋਣੀ ਹੈ। ਸੱਚੇ ਪਾਤਸ਼ਾਹ ਜੀ ਦੇ ਅੰਦਰ ਦੇ ਦੇਸ਼ ਪ੍ਰਤੀ, ਮਜ਼ਲੂਮਾਂ ਪ੍ਰਤੀ, ਲੋੜਵੰਦਾਂ ਪ੍ਰਤੀ ਦਰਦ ਨੂੰ ਦੇਖੋ। ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਨਾ ਹੁੰਨਾ ਕਿ ਗੁਰੂ ਤੇਗ ਬਹਾਦਰ ਜੀ ਦੇ ਘਰ ਵਿੱਚ ਕਈ ਸਾਲਾਂ ਤੋਂ ਬਾਅਦ ਅੱਜ ਮਾਲਕ ਨੇ ਸੰਤਾਨ ਦੇਣੀ ਹੈ। ਮਾਤ ਗੁਜਰੀ ਜੀ ਤੇ ਆਪਣੇ ਮਾਤਾ, ਮੈਂ ਮਾਤ ਗੁਜਰੀ ਆਪਣੇ ਲਈ ਸ਼ਬਦ ਵਰਤਿਆ, ਸਾਡੀ ਮਾਂ ਹੈ ਮਾਤ ਗੁਜਰੀ, ਆਪਣੇ ਮਹਿਲ ਨੂੰ ਤੇ ਆਪਣੀ ਮਾਤਾ ਮਾਤਾ ਨਾਨਕੀ ਜੀ ਨੂੰ ਪਟਨਾ ਸਾਹਿਬ ਟਿਕਾ ਦਿੱਤਾ ਹੈ। ਸਾਲਸਰਾਏ ਜੋਹਰੀ ਦੇ ਉਸ ਘਰ ਨੂੰ ਅੱਜ ਭਾਗ ਲੱਗਾ ਹੈ, ਜਿਹੜਾ ਕਈ ਸਾਲਾਂ ਪਹਿਲਾਂ ਬਚਨ ਕਿਹਾ ਸੀ, ਤੇਰੇ ਘਰ ਕਈ ਸਾਲ ਅਸੀਂ ਰਵਾਂਗੇ। ਉਸ ਘਰ ਦੇ ਵਿੱਚ ਅੱਜ ਖੇੜਾ ਆ ਗਿਆ। ਸਾਹਿਬ ਤੁਰਨ ਲੱਗੇ ਨੇ ਆਪ ਅਸਾਮ ਦੀ ਧਰਤੀ ਨੂੰ। ਮੈਂ ਕਹਿੰਦਾ ਕਿਹੜਾ ਗ੍ਰਸਤੀ ਹੈ ਜਿਹਦੇ ਘਰ ਇੰਨੇ ਸਾਲ ਬਾਅਦ ਰੱਬ ਨੇ ਪੁੱਤਰ ਦੇਣਾ ਹੋਵੇ, ਸੰਤਾਨ ਹੋਣੀ ਹੋਵੇ, ਤੇ ਆਪਣੀ ਇਸਤਰੀ ਨੂੰ, ਆਪਣੇ ਮਹਿਲ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਚਲੇ ਜਾਣ। ਘਰ ਵਿੱਚ ਖੁਸ਼ੀ ਹੈ, ਪਰ ਲੋਕਾਂ ਦੇ ਹੰਝੂ ਵੇਖ ਕੇ ਆਪਣੇ ਘਰ ਦੀ ਖੁਸ਼ੀ ਵੀ ਉਹਨਾਂ ਦੇ ਹੰਝੂਆਂ ਤੋਂ ਵਾਰਦੇ ਪਏ। ਪਿਤਾ ਜੀ ਅਸਾਮ ਨੂੰ ਜਾਂਦੇ ਪਏ ਨੇ, ਮਾਤਾ ਨਾਨਕੀ ਜੀ ਨੂੰ ਘਰ ਪਿੱਛੇ ਟਿਕਾ ਦਿੱਤਾ ਹੈ ਮਾਤਾ ਗੁਜਰੀ ਜੀ ਦੇ ਕੋਲ। ਤੀਜੇ ਨੇ ਮਾਮਾ ਕਿਰਪਾਲ ਚੰਦ ਦੀ ਘਰ ਅੰਦਰ, ਤੇ ਚੌਥੇ ਨੇ ਸਤਿਕਾਰਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਉਹਨਾਂ ਦੇ ਵੱਡੇ ਭਰਾਤਾ ਭਾਈ ਦਿਆਲ ਦਾਸ ਜੀ, ਭਾਈ ਦਿਆਲਾ ਜੀ, ਜਿਹੜੇ ਦੇਗ ਵਿੱਚ ਉਬਾਲੇ ਗਏ। ਤੇ ਕਈ ਵਾਰੀ ਸੋਚਣਾ, ਭਾਈ ਮਨੀ ਸਿੰਘ ਜੀ ਤੁਹਾਡੇ ਚਰਨਾਂ ਤੋਂ ਕੁਰਬਾਨ ਜਾਈਏ। ਚਾਹੀਦਾ ਹੈ ਇਕੱਲਾ ਭਾਈ ਮਨੀ ਸਿੰਘ ਦੇ ਪਰਿਵਾਰ ਦਾ ਦਿਨ ਮਨਾਣਾ। ਭਾਈ ਦਿਆਲਾ ਜੀ ਘਰ ਨੇ ਪਟਨਾ ਸਾਹਿਬ ਦੀ ਧਰਤੀ ਤੇ, ਤੇ ਹਜ਼ੂਰ ਜੀ ਭਾਈ ਦਿਆਲਾ ਜੀ ਨੂੰ ਭਈਆ ਜੀ ਕਹਿ ਕੇ ਪੁਕਾਰਦੇ ਸਨ, ਇਹਦਾ ਮਤਲਬ ਭਰਾ ਕਹਿ ਕੇ ਬੁਲਾਉਂਦੇ ਸਨ। ਤੇ ਜਦੋਂ ਹੁਕਮਨਾਮੇ ਪਟਨਾ ਦੀ ਧਰਤੀ ਤੇ ਲਿਖਦੇ ਨੇ ਨਾ, ਤੇ ਸਤਿਗੁਰੂ ਪਤਾ ਕੀ ਲਿਖਦੇ ਆ ਕਿ ਭਾਈ ਦਿਆਲੇ ਕਾ ਕਹਿਆ ਹੋਇਆ ਗੁਰੂ ਜੀ ਕਾ ਕਹਿਆ ਹੋਇਆ ਸਮਝਣਾ, ਭਾਈ ਦਿਆਲੇ ਕਾ ਕਹਿਆ ਹੋਇਆ ਆ ਸਾਡਾ ਕਹਿਆ ਹੋਇਆ ਸਮਝਣਾ। ਪਤਾ ਨਹੀਂ ਇਸ ਘਰ ਦਾ ਗੁਰੂ ਘਰ ਨਾਲ ਕਿੰਨਾ ਕੁ ਪਿਆਰ ਹੈ। ਜੇ ਕਿਤੇ ਦੇਖਨੇ ਆ ਸਰਸਾ ਨਦੀ ਦਾ ਕਿਨਾਰਾ ਹੈ, ਮੈਂ ਖਿੰਨ ਵਿੱਚੋਂ ਨਿਕਲਿਆ, ਮੈਨੂੰ ਖਿਮਾ ਕਰਿਓ, ਇਹ ਜ਼ਰੂਰੀ ਸੀ ਕਹਿਣਾ। ਸਰਸਾ ਨਦੀ ਦਾ ਕਿਨਾਰਾ ਹੈ, ਅਨੰਦਪੁਰ ਸਾਹਿਬ ਤੋਂ ਸਰਸਾ ਤੱਕ ਆਉਂਦਿਆਂ ਇਸ ਕਾਫਲੇ ਦਾ ਪਹਿਲਾ ਸ਼ਹੀਦ ਭਾਈ ਸਾਹਿਬ ਭਾਈ ਉਦੈ ਸਿੰਘ ਹੈ, ਤੇ ਭਾਈ ਉਦੈ ਸਿੰਘ ਭਾਈ ਸਾਹਿਬ ਭਾਈ ਮਨੀ ਸਿੰਘ ਦਾ ਸਪੁੱਤਰ ਹੈ। ਉਸ ਕਾਫਲੇ ਦਾ ਪਹਿਲਾ ਸ਼ਹੀਦ ਭਾਈ ਉਦੈ ਸਿੰਘ ਹੈ। ਉਹ ਕਿਵੇਂ ਸ਼ਹੀਦ ਹੋਏ? ਜਦੋਂ ਸਰਸਾ ਦੇ ਕਿਨਾਰੇ ਦੀਵਾਨ ਲੱਗੇ, ਦੁਸ਼ਮਣ ਧਾਈ ਕਰਕੇ ਬਾਬਾ ਅਜੀਤ ਸਿੰਘ ਨੂੰ ਘੇਰਨ ਲੱਗੇ, ਤੇ ਭਾਈ ਮਨੀ ਸਿੰਘ ਦੇ ਪੁੱਤਰ ਨੇ ਸੀਨਾ ਢਾਹ ਦਿੱਤਾ। ਆਪ ਤਾਂ ਸ਼ਹੀਦ ਹੋ ਗਏ, ਪਰ ਗੁਰੂ ਕੇ ਪੁੱਤਰ ਨੂੰ ਇੱਕ ਝਰੀਟ ਤੱਕ ਨਹੀਂ ਆਉਣ ਦਿੱਤੀ। ਇਸ ਕਾਫਲੇ ਦਾ ਪਹਿਲਾ ਸ਼ਹੀਦ ਭਾਈ ਮਨੀ ਸਿੰਘ ਦਾ ਸਕਾ ਪੁੱਤਰ ਹੈ। ਅਸੀਂ ਦੇਖਨੇ ਆ ਕਿ ਦੁਨੀ ਚੰਦ ਵਰਗੇ ਭੱਜ ਗਏ ਨੇ, ਤੇ ਬਚਿੱਤਰ ਸਿੰਘ ਵਰਗੇ ਨਾਗਨੀ ਪਕੜ ਕੇ ਹਾਥੀ ਦਾ ਸਿਰ ਤਵੀਆਂ ਪਏ ਪਾੜਦੇ ਨੇ। ਇਹ ਬਚਿੱਤਰ ਸਿੰਘ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਪੁੱਤਰ ਨੇ। ਉਸ ਤੋਂ ਅੱਗੇ ਚੱਲੋ, ਆਲਮਗੀਰ ਦੀ ਧਰਤੀ ਤੇ ਸੱਚੀ ਸਰਕਾਰ ਪਏ ਆਉਂਦੇ ਨੇ। ਭਾਈ ਨਗਾਈਆ ਜੀ ਆਏ ਨੇ, ਦੇਖ ਕੇ ਸੱਚੇ ਪਾਤਸ਼ਾਹ ਨੂੰ ਘੋੜਾ ਪਏ ਭੇਟ ਕਰਦੇ ਨੇ। ਇਹ ਭਾਈ ਨਗਾਈਆ ਜੀ ਭਾਈ ਮਨੀ ਸਿੰਘ ਦੇ ਸੱਕੇ ਭਰਾ ਨੇ। ਧਿਆਨ ਦਿਓ, ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਪਿਆ ਕਰਦਾ ਹੈ। ਇਹ ਕੋਈ ਹੋਰ ਨਹੀਂ, ਇਹ ਭਾਈ ਮਨੀ ਸਿੰਘ ਦੇ ਸਹੁਰਾ ਨੇ, ਕਿਉਂਕਿ ਇਹਨਾਂ ਦੀ ਬੱਚੀ ਬੀਬੀ ਸੀਤੋ ਬਾਈ ਭਾਈ ਮਨੀ ਸਿੰਘ ਉਹਨਾਂ ਨਾਲ ਵਿਆਹੀ ਹੋਈ ਹੈ। ਅੱਜ ਇਸ ਘਰ ਦਾ ਕਿੰਨਾ ਕੁ ਪਿਆਰ ਹੈ ਗੁਰੂ ਘਰ ਨਾਲ। ਹਜ਼ੂਰ ਤੁਰ ਲੱਗੇ, ਭਾਈ ਦਿਆਲ ਦਾਸ, ਮਾਮਾ ਕਿਰਪਾਲ ਚੰਦ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਇਹਨਾਂ ਨੂੰ ਪਿੱਛੇ ਛੱਡਿਆ ਤੇ ਨਾਲ ਇਹ ਕਹਿ ਕੇ ਗਏ ਆ। ਕੁਝ ਵਿਦਵਾਨ ਕਹਿੰਦੇ ਆ ਢਾਕੇ ਤੋਂ ਕਿਹਾ, ਪਰ ਹਕੀਕਤ ਇਹ ਵੇ ਤੁਰਨ ਲੱਗਿਆ ਕਿਹਾ, ਉਸ ਅਕਾਲ ਨੇ ਪੁੱਤਰ ਦੀ ਦਾਤ ਦੇਣੀ ਏ ਤੇ ਮੇਰੇ ਪੁੱਤਰ ਦਾ ਨਾਮ ਗੋਬਿੰਦ ਦਾਸ ਰੱਖਿਓ। ਕਈ ਹੁਕਮਨਾਮਿਆਂ ਵਿੱਚ ਗੋਬਿੰਦ ਦਾਸ ਸ਼ਬਦ ਮਿਲਦਾ, ਪਰ ਪ੍ਰਚਲਿਤ ਇਹ ਹੋ ਚੁੱਕਾ ਹੈ ਕਿ ਮੇਰੇ ਪੁੱਤਰ ਦਾ ਨਾਮ ਗੋਬਿੰਦ ਰਾਏ ਰੱਖਣਾ। ਤੁਰ ਲੱਗਿਆ ਕਿਹਾ ਮੇਰੇ ਪੁੱਤਰ ਦਾ ਨਾਮ ਗੋਬਿੰਦ ਰਾਏ ਰੱਖਣਾ। ਹਜ਼ੂਰ ਪਟਨਾ ਸਾਹਿਬ ਦੀ ਧਰਤੀ ਤੋਂ ਚੱਲ ਪਏ ਆ ਗੁਰੂ ਤੇਗ ਬਹਾਦਰ ਜੀ। ਇਹ ਪਰਿਵਾਰ ਉਸ ਦਿਨ ਦੀ ਇੰਤਜ਼ਾਰ ਪਿਆ ਕਰਦਾ ਹੈ ਜਦੋਂ ਗੁਰੂ ਕਲਗੀਧਰ ਜੀ ਨੇ ਅੱਜ ਪ੍ਰਗਟ ਹੋਣਾ ਹੈ। ਪੋਹ ਸੁਦੀ ਸਪਤਮੀ ਆਉਂਦੀ ਪਈ ਏ, ਬਾਈ ਦਸੰਬਰ ਸੰਨ ਸੋਲਾਂ ਸੌ ਛਿਆਹਠ ਦਾ ਦਿਨ ਪਿਆ ਹੁੰਦਾ ਹੈ। ਹੁਣ ਕਵੀ ਜੀ ਨੇ ਆਗਮਨ ਤੋਂ ਪਹਿਲਾਂ ਮੇਰੇ ਗੁਰੂ ਕਾ ਮੰਗਲ ਕੀਤਾ ਹੈ ਕਿ ਹੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਕੌਣ ਹੋ? ਉਹ ਮੰਗਲ ਕਰਦਿਆਂ ਕਹਿ ਰਹੇ ਨੇ, ਖੁਸ਼ੀਆਂ ਵਿੱਚੋਂ ਵੱਡੀ ਖੁਸ਼ੀ ਹੈ ਗੁਰੂ ਗੋਬਿੰਦ ਸਿੰਘ। ਇਹਦਾ ਅਰਥ ਜਿਸ ਨੂੰ ਕਿਤੋਂ ਵੀ ਖੁਸ਼ੀ ਨਹੀਂ ਮਿਲਦੀ, ਗੁਰੂ ਗੋਬਿੰਦ ਸਿੰਘ ਦੇ ਚਰਨ ਪਕੜੋ, ਉਹ ਖੁਸ਼ੀਆਂ ਵਿੱਚੋਂ ਵੱਡੀ ਖੁਸ਼ੀ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਉਤਸ਼ਾਹ ਦੇ ਮਹਾਨ ਉਤਸ਼ਾਹ ਨੇ, ਉਹਨਾਂ ਕੋਲ ਕੇਵਲ ਖੇੜੇ ਤੇ ਖੁਸ਼ੀਆਂ ਹਨ।
ਸਭ ਤੇਜਨ ਕੇ ਅਤ ਤੇਜ ਤਪੇ, ਸਭ ਊਜਨ ਊਜ ਗਰੂਰਨ ਗਾਹੂ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਉਹ ਤੇਜ ਵਿੱਚੋਂ ਮਹਾਨ ਤੇਜ ਨੇ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਿਤਨੇ ਮਰਜੀ ਬਾਹੂਬਲੀ ਆ ਜਾਣ, ਤਾਕਤਾਂ ਵਿੱਚੋਂ ਸਭ ਤੋਂ ਵੱਡੀ ਤਾਕਤ ਦੇ ਮਾਲਕ ਹਨ।
ਸੁਭ ਆਦ ਮੇਰੇ ਜਾਤ ਟਿਕਾਵਨ ਕੋ, ਬਿਗਸਾਵਨ ਸੰਤਨ ਕੋ ਰਿਪਦਾਹੂ।
ਕਹਿਣ ਲੱਗੇ ਉਹ ਆਏ ਨੇ ਧਰਮ ਦੀ ਮਰਿਆਦਾ ਨੂੰ ਟਿਕਾਉਣ ਲਈ, ਉਹ ਆਏ ਨੇ ਰੱਬ ਦੇ ਸੰਤ ਜਨਾਂ ਨੂੰ ਉਭਾਰਨ ਦੇ ਲਈ, ਉਹ ਆਏ ਨੇ ਜ਼ੁਲਮ ਦੀਆਂ ਜੜ੍ਹਾਂ ਨੂੰ ਉਖੇੜਨ ਦੇ ਲਈ।
ਤੁਰ ਕਾਰਨ ਤੂਰ ਜਰ ਨਾਸਨ ਕੋ, ਅਵਤਾਰ ਉਦਾਰ ਲਿਓ ਜਗ ਮਾਹੂ।
ਕਹਿੰਦੇ ਨੇ ਜ਼ਾਲਮ ਜਿਹੜੇ ਕਈ ਸਦੀਆਂ ਤੋਂ ਜ਼ੁਲਮ ਪਏ ਕਰਦੇ ਨੇ, ਉਹਨਾਂ ਦੀਆਂ ਜੜ੍ਹਾਂ ਨੂੰ ਹਿਲਾਉਣ ਵਾਲੇ ਆਏ ਨੇ ਗੁਰੂ ਗੋਬਿੰਦ ਸਿੰਘ ਜੀ। ਉਹ ਆਉਂਦੇ ਪਏ ਨੇ ਜਿਹੜੇ ਤੇਜ ਦੇ ਮਹਾ ਤੇਜ ਨੇ, ਓਜ ਦੇ ਮਹਾ ਓਜ ਨੇ, ਮੰਗਲ ਦੇ ਮਹਾ ਮੰਗਲ ਨੇ, ਉਤਸ਼ਾਹ ਦੇ ਮਹਾ ਉਤਸ਼ਾਹ ਨੇ, ਤੇ ਜਿਹੜੇ ਹੰਕਾਰੀਆਂ ਦੀਆਂ ਗਰਦਨਾਂ ਨੂੰ ਮਰੋੜਨ ਵਾਲੇ ਨੇ, ਦੁਸ਼ਟਾਂ ਨੂੰ ਖਪਾਣ ਵਾਲੇ ਨੇ, ਉਹ ਗੁਰੂ ਕਲਗੀਧਰ ਜੀ ਦੀ ਆਮਦ ਪਈ ਹੁੰਦੀ ਏ। ਤੇ ਕਵੀ ਜੀ ਕਹਿੰਦੇ ਨੇ, ਆਓ ਉਸ ਗੁਰੂ ਦੇ ਆਉਣ ਤੋਂ ਪਹਿਲਾਂ ਉਹਦੀ ਸਿਫਤ ਜ਼ਰੂਰ ਕਰੀਏ।
ਸਰਦੂਲ ਕਤੂਲ ਭੂਲ ਪਏ ਪ੍ਰਤਕੂਲ ਨਦੀ ਗਿਰ ਰਾਜਨ ਕੋ।
ਗੁਰੂ ਗੋਬਿੰਦ ਸਿੰਘ ਉਸ ਸ਼ੇਰ ਦੀ ਤਰ੍ਹਾਂ ਨੇ ਜਿਹੜਾ ਨਦੀ ਦੇ ਵਿੱਚ ਚੱਲਦਾ ਹੈ, ਪਰ ਇਹ ਨਹੀਂ ਕਿ ਜਿੱਧਰ ਪਾਣੀ ਦਾ ਪ੍ਰਵਾਹ ਹੋਵੇ ਤੇ ਸ਼ੇਰ ਉਧਰ ਨੂੰ ਚੱਲਿਆ ਜਾਏ। ਆਪ ਨੂੰ ਪਤਾ ਹੈ ਕਿ ਜਦੋਂ ਸ਼ੇਰ ਕਿਸੇ ਨਦੀ ਵਿੱਚ ਚੱਲਦਾ ਹੈ, ਉਹ ਹਮੇਸ਼ਾ ਪਾਣੀ ਤੋਂ ਉਲਟ ਚੱਲਦਾ ਹੈ, ਜਿੱਧਰ ਪਾਣੀ ਵਹਿੰਦਾ ਹੈ ਉਧਰ ਮੂੰਹ ਕਰਕੇ ਨਹੀਂ ਚੱਲਦਾ। ਕਹਿਣ ਲੱਗੇ ਇੱਥੋਂ ਦੇ ਪਖੰਡੀ ਪਹਾੜੀ ਰਾਜੇ ਇਹ ਮਾਨੋ ਨਦੀ ਦੀ ਤਰ੍ਹਾਂ ਨੇ, ਖੁਸ਼ਾਮਦੀ ਲੋਕ ਤਾਂ ਇਹਦੇ ਵਿੱਚ ਵਹਿ ਜਾਣਗੇ, ਪਰ ਗੁਰੂ ਗੋਬਿੰਦ ਸਿੰਘ ਸ਼ੇਰ ਦੀ ਤਰ੍ਹਾਂ ਇਹਨਾਂ ਤੋਂ ਉਲਟਾ ਮੁਖ ਕਰਕੇ ਅਕਾਲ ਪੁਰਖ ਵਾਲੇ ਪਾਸੇ ਚੱਲਣਗੇ। ਇਹਨਾਂ ਦੰਭੀਆਂ ਤੇ ਪਖੰਡੀਆਂ ਦੀ ਬੋਲੀ ਕਦੀ ਨਹੀਂ ਬੋਲਣਗੇ। ਸ਼ੇਰ ਦੀ ਤਰ੍ਹਾਂ ਨੇ, ਪਹਾੜੀ ਨਦੀ ਦੀ ਤਰ੍ਹਾਂ ਨੇ, ਤੇ ਨਦੀ ਦੇ ਪ੍ਰਤੀਕੂਲ ਹਜ਼ੂਰ ਚੱਲਣ ਆਏ ਹਾਂ।
ਹਿੰਦਵਾਨ ਤੀਰਥ ਪਾਵਨ ਕੋ ਥਿਰ ਤਾਵਨ ਕੋ ਅਗਮਾਂਜਨ ਕੋ।
ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਹਿੰਦੂ ਧਰਮ ਦੇ ਰਕਸ਼ਕ ਬਣ ਕੇ ਆਏ ਆ, ਪਿਤਾ ਨੂੰ ਤਿਲਕ ਤੇ ਜੰਜੂ ਦੀ ਖਾਤਰ ਤੋਰਨ ਵਾਲੇ ਆ, ਇੱਥੇ ਦੰਭ ਤੇ ਪਖੰਡ ਨੂੰ ਉਪਾੜਨ ਆਏ ਹਾਂ।
ਸਰਬੋਤਮ ਖਾਲਸਾ ਪੰਥ ਸਤੇਜ ਅਮੇਵ ਹਵੇ ਅਬ ਸਾਜਨ ਕੋ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸਰਬੋਤਮ ਪੰਥ ਖਾਲਸਾ ਪੰਥ ਨੂੰ ਸਾਜਣ ਆਏ ਆ, ਜਿਹਦਾ